ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰੇ ਭੈਣ ਭਰਾਵਾਂ ਦੇ? ਅਸੀਂ ਆਏ ਸੀ ਮੋਗਿਓਂ ਦਵਾਈ ਲੈ ਕੇ। ਅੱਜ ਹੈਗਾ ਤਾਂ ਲਾਸਟ ਡੇ ਆ ਸਾਲ ਦਾ, ਹਨਾ। ਅਸੀਂ ਕਿਹਾ ਵੀ ਖਾਤਮਾ ਹੀ ਹੋ ਜਾਏ ਦਵਾਈ ਦਾ, ਖਬਰਾਂ ਦਵਾਈ ਛੁੱਟੀ ਜਾਵੇ,
ਐਂਡੀ ਹੋ ਜੇ ਦਵਾਈ ਦਾ, ਪ੍ਰਮਾਤਮਾ ਐਂਡੀ ਕਰੇ।
ਐਂਡ ਹੀ ਕਰ ਦੇਵੇ।
ਤੇ ਬਾਕੀ ਕੱਲ ਨੂੰ 1 ਤਰੀਕ ਨੂੰ ਆਪਣੇ ਪਿੰਡ ਨਗਰ ਕੀਰਤਨ ਸਾਹਿਬ ਹੁੰਦਾ ਵਾ।
ਹਾਂ, ਤੇ ਅਸੀਂ ਪਹਿਲਾਂ 2 ਦਿਨਾਂ ਦੇ ਪਹਿਲਾਂ ਪੱਠੇ ਲੈ ਕੇ ਆਏ, ਹਨਾ।
ਤੇ ਹਾਂ ਹਾਂ, ਪਹਿਲਾਂ ਪੱਠੇ ਪਾਏ,
11 11:30 ਵਜੇ ਆਏ ਘਰੇ, ਹਨਾ। ਪਾਏ, ਫਿਰ ਪੱਠੇ ਲੈ ਕੇ ਆਏ, ਲੈ ਕੇ ਆ ਕੇ ਫਿਰ ਅਸੀਂ ਤਿਆਰ ਹੋ ਗਏ, ਫਿਰ ਅਸੀਂ ਮੋਗੇ ਨੂੰ ਆਏ ਨਹਾ ਧੋ ਕੇ, ਹਨਾ। ਤੇ ਹੁਣ ਵਾਪਸ ਚੱਲੇ ਹਾਂ ਅਸੀਂ।
ਹੁਣ ਚੱਲੇ ਘਰ ਨੂੰ।
ਪੱਠੇ ਪਾ ਕੇ ਰੱਖਿਆ ਸੀ, ਮੰਮੀ ਚੱਲ ਪਸ਼ੂ ਬੰਨ ਦੂਗੀ, ਚੱਲ ਸਾਨੂੰ ਇੰਨਾ ਕੁ ਆਸਰਾ ਹੋ ਜਾਂਦਾ ਸਾਡੀ ਮੰਮੀ ਦਾ, ਹਨਾ। ਨਾਲੇ ਬੱਚੇ ਚੱਲ ਮੰਮੀ ਕੋਲੇ ਹੁੰਦੇ ਆ, ਨਹੀਂ ਤਾਂ ਨਾਲ ਲਿਆਉਂਦੇ, ਠੰਡ ਬਾਹਲੀ ਕਰਕੇ ਅਸੀਂ ਨਾਲ ਵੀ ਨਹੀਂ ਲਿਆ ਸਕਦੇ ਗੇ। ਤੇ ਅਸੀਂ ਕਿਹਾ ਵੀ ਚੱਲ ਅੱਜ ਹੀ ਦਵਾਈ ਲੈ ਆਨੇ ਆ, ਹੁਣ ਤਾਂ ਸੀਗੀ 1-2 ਦਿਨਾਂ ਦੀ ਦਵਾਈ, ਤੇ ਵੀ ਹੋ ਸਕਦਾ ਸ਼ਵਾਹਾ ਹੋ ਜੇ। ਮੈਂ ਸਾਰਿਆਂ ਤੋਂ ਵੱਧ ਚੱਲਦੀ ਹਾਂ ਦਵਾਈ ਤੋਂ,
ਹਾਂ, ਇਹਨੂੰ ਹੀ ਵੱਧ ਖਾਣੀ ਪੈ ਜਾਂਦੀ ਆ।
ਮੈਨੂੰ ਹੀ ਵੱਧ ਖਾਣੀ ਪੈ ਜਾਂਦੀ ਹੈ। ਮੈਂ ਦਵਾਈ ਫੇਰ ਵੀ ਸੱਟ ਦਿੰਦੀ ਹਾਂ ਵੀ ਖਾਣੀ ਨਹੀਂ।
ਹਾਂ, ਸਹੀ ਗੱਲ।
ਮੈਂ ਕਦੇ ਸਿਰ ਦੁਖ, ਮੇਰਾ ਸਿਰ ਵੀ ਦੁਖਦਾ ਹੁੰਦਾ, ਮੈਂ ਤਾਂ ਵੀ ਨਹੀਂ ਦਵਾਈ ਖਾਂਦੀ, ਹਨਾ। ਮੈਂ ਤਾਂ ਵੀ ਨਹੀਂ, ਮੈਂ ਕਹਿੰਦੀ ਹੁੰਦੀ ਰਾਤ ਨੂੰ ਸੌ ਜਾਣਾ।
ਹਾਂ, ਬਿਲਕੁਲ। ਜੇ ਲਿਆਂਦੀ ਆ ਇੱਕ ਖੁਰਾਕ, ਜਿਵੇਂ ਪਿੰਡੋਂ ਡਾਕਟਰ ਤੋਂ ਲੈ ਲਈ, ਇੱਕ ਖੁਰਾਕ ਲੈ ਲੈਣੀ ਆ, ਦੂਜੀਆਂ ਦੋ ਰੁਲਦੀਆਂ ਰਹਿੰਦੀਆਂ।
ਰਲਦੀਆਂ ਰਹਿੰਦੀਆਂ।
ਤੇ ਬਾਕੀ ਹਾਂ
ਚਲੋ ਕੋਈ ਗੱਲ ਨਹੀਂ, ਜੋ ਕਰਮਾਂ 'ਚ ਹੋਣਾ ਉਹ ਤਾਂ ਹੋਣ ਵਾਲੀ ਤਾਂ ਖਾਣੀ ਹੀ ਪੈਣੀ, ਉਹ ਤਾਂ ਮੈਨੂੰ ਪਤਾ ਹੀ ਵੀ ਮੈਨੂੰ ਖਾਣੀ ਪੈਣੀ ਆ, ਮੇਰੀ ਮਜਬੂਰੀ ਆ।
ਹਾਂ,
ਤੇ ਚਲੋ ਕੋਈ ਨਾ, ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਆ।
ਬਿਲਕੁਲ।
ਹਾਂ,
ਤੇ ਹੋਰ ਭਰਾ ਦੱਸੋ ਕਿੱਦਾਂ?
ਹੁਣ ਅੱਜ ਲਾਸਟ ਡੇ ਆ, ਤੇ ਅੱਜ ਮੈਨੂੰ ਕੀ ਖਵਾਉਣਾ? ਅੱਜ ਮੈਨੂੰ ਖਵਾਉਣਾ ਵੀ ਪੈਣਾ ਕੁਛ।
ਬਹੁਤ ਮਾੜਾ ਲੰਘਿਆ ਲਖਵੀਰ, ਇਹ ਤੇ ਕਾਹਦਾ ਖਵਾਉਣ ਬਣਦਾ, ਇਹ ਤੇ ਮਾੜਾ ਮਾੜਾ ਲੰਘਿਆ।
ਚੱਲ ਕੋਈ ਨਾ, ਦਿਨ ਤਾਂ ਜਾਂਦੇ ਆਉਂਦੇ ਰਹਿੰਦੇ ਆ।
ਵਧੀਆ ਲੰਘਿਆ ਹੋਵੇ ਫੇਰ ਚੱਲ ਬੰਦਾ ਕਹਿੰਦਾ। ਹੁਣ ਤਾਂ ਕੱਲ ਨੂੰ ਗੁਰੂ ਘਰ ਜਾਵਾਂਗੇ ਸੁਬਾਹ ਵੀ। ਤੇ ਹਾਂਜੀ,
ਤੁਸੀਂ ਵੀ ਜਾਇਓ ਸਾਰੇ ਭੈਣ ਭਰਾ, ਵਾਹਿਗੁਰੂ ਅੱਗੇ ਹੀ ਆਪਾਂ ਅਰਦਾਸਾਂ ਕਰ ਸਕਦੇ ਹਾਂ।
ਫੇਰ ਗਊਸ਼ਾਲਾ ਜਾਵਾਂਗੇ ਕੱਲ ਨੂੰ, ਹਨਾ। ਅੱਜ ਆਪਾਂ ਗੱਡੀ ਢੱਕਣੀ ਨੀ ਗੀ, ਤੇ ਗਊਸ਼ਾਲਾ ਆਵਾਂਗੇ ਤੇ ਜਿੰਨਾ ਹੋ ਸਕਿਆ ਜਾਣੀ ਗਊਆਂ ਨੂੰ ਦਾਣ ਪਾ ਕੇ ਆਵਾਂਗੇ। ਤੇ ਮਹਾਰਾਜ ਅੱਗੇ ਅਰਜ਼ ਬੇਨਤੀ ਕਰਾਂਗੇ ਵੀ
ਆਪਾਂ ਤਾਂ ਅਰਦਾਸ ਬੇਨਤੀ ਕਰਨ ਵਾਲੇ ਹੀ ਆ ਨਾ, ਬਾਕੀ ਮਹਾਰਾਜ ਨੇ ਦੇਣਾ ਜੋ ਦੇਣਾ।
ਹਾਂਜੀ, ਵੀ ਮਹਾਰਾਜ ਨਵਾਂ ਸਾਲ ਬਹੁਤ ਵਧੀਆ ਲੈ ਕੇ ਆਵੇ।
ਸਾਡੇ ਲਈ ਵੀ ਸੋਹਣਾ ਨਿਕਲੇ, ਆਵੇ ਚੜੇ, ਹਨਾ, ਨਵਾਂ ਸਾਲ।
ਹਾਂ,
ਤੇ ਸਾਡੇ ਭੈਣ ਭਰਾ ਜਿਹੜੇ ਸਾਡੇ ਨਾਲ ਜੁੜੇ ਆ, ਤੇ ਉਹ ਵੀ ਜਿਹੜੇ ਸਾਨੂੰ ਦੇਖਦੇ ਆ, ਦੁਆਵਾਂ ਦਿੰਦੇ ਆ, ਉਹਨਾਂ ਲਈ ਵੀ ਸਾਰੇ।
ਜੁੜੇ ਆ ਸਾਰਿਆਂ ਲਈ ਬਹੁਤ ਵਧੀਆ। ਹਾਂ, ਸਾਰਿਆਂ ਲਈ ਨਵਾਂ ਸਾਲ ਬਾਹਲੀਆਂ ਖੁਸ਼ੀਆਂ ਲੈ ਕੇ ਆਵੇ, ਸਾਡੇ ਲਈ ਵੀ ਬਹੁਤ ਬਰਕਤਾਂ ਪੈਦਾ, ਚੰਗੀਆਂ ਕਮਾਈਆਂ ਲੈ ਕੇ ਆਵੇ ਨਵਾਂ ਸਾਲ, ਮਹਾਰਾਜ ਕਿਰਪਾ ਕਰੇ। ਤੇ
ਆਪਾਂ ਇਹ ਨਹੀਂ ਕਹਿੰਦੇ ਵੀ ਪੈਸਾ ਪੈਸਾ ਹੱਥਾਂ ਦੀ ਮੈਲ ਆ, ਆਪਾਂ ਤਾਂ ਹੀ ਕਹਿੰਦੇ ਵੀ ਚਾਰ ਭਰਾ ਨਾਲ ਹੋਰ ਜੁੜਨ ਵਧੀਆ, ਹਨਾ।
ਹਾਂਜੀ, ਜੂਸ ਪੀਣਾ?
ਨਹੀਂ, ਮੈਂ ਨਹੀਂ ਪੀਣਾ, ਠੰਡ ਤਾਂ ਲੱਗੀ ਜਾਂਦੀ ਆ।
ਤੇ ਇਉਂ ਆ ਚਲੋ ਭਰਾਵਾਂ ਦਾ ਪਿਆਰ, ਵੱਡਿਆਂ ਦੀਆਂ ਦੁਆਵਾਂ ਇਹੀ ਮਿਲੀ ਜਾਣ ਤੇ ਬਸ ਵਾਧੂ ਆ।
ਹੂੰ। ਬਸ ਇਹੀ ਬਹੁਤ ਆ, ਦੁਆਵਾਂ ਹੀ ਬਹੁਤ ਆ ਹਨਾ।
ਹਾਂਜੀ ਹਾਂ,
ਤੇ ਦੇਖੋ ਲੈ ਕੇ ਜਾਣਾ,
ਬਿਲਕੁਲ ਜੀ, ਸਹੀ ਗੱਲ ਆ।
ਲੈ ਕੇ ਕੁਛ ਨਹੀਂ ਜਾਣਾ, ਬਸ ਇੱਕ ਆਪਦਾ ਹੀ ਹੁੰਦਾ ਹੈਗਾ ਮਾਣ।
ਲਖਵੀਰ, ਉੱਥੋਂ ਡਰੇਨ ਨਾ ਮੋੜ ਲਈਏ, ਪਰ ਉਹ ਕੱਟ ਐ ਟੇਢਾ ਜਾਣਾ ਪਊ ਹਨਾ, ਇੱਥੇ ਹੀ ਮੋੜ ਲੈਨੇ।
ਵੱਜਣੀ ਆ ਗਈ। ਕਿੱਥੇ? ਇੱਥੇ ਹੀ ਵਧੀਆ ਮੁੜ ਜੂਗੀ।
ਕੀ ਖਾਣਾ ਵਾ ਫਿਰ? 3, 3:30 ਦਾ ਟਾਈਮ ਹੋ ਗਿਆ ਬਾਈ, ਚਾਹ ਵੀ ਨਹੀਂ ਪੀਤੀ।
ਹਾਏ, ਕਿਵੇਂ ਮੋੜਿਆ ਮੋਟਰਸਾਈਕਲ?
ਕੰਨ ਨੂੰ ਫੋਨ ਲਾਇਆ ਵਾ ਬਾਈ। ਯਾਰ ਇੰਨਾ ਲੋਕ ਗਲਤ ਚਲਾਉਂਦੇ ਆ, ਇੰਨਾ ਸਾਧਨ।
ਮੈਂ ਤਾਂ ਕਿਹਾ ਫੜਕਾਤਾ ਵੱਜੂਗਾ, ਮੈਂ ਕਿਹਾ ਗੱਡੀ ਆਉਂਦੀ ਆ ਬਹੁਤ ਤੇਜ਼ ਆ।
ਮੈਂ ਵੀ ਕਿਹਾ, ਮੈਂ ਕਿਹਾ ਮਾਰਿਆ ਚੱਕ ਕੇ। ਇੰਨਾ ਯਾਰ ਲੋਕ ਤੇਜ਼ ਸਾਧਨ ਚਲਾਉਂਦੇ ਆ, ਕੰਨ ਨੂੰ ਫੋਨ ਲੱਗਿਆ।
ਦੇਖਿਆ ਹੀ ਨੀਗਾ, ਮੈਂ ਤਾਂ ਕਿਹਾ ਬਸ ਫੜਕ ਗਿਆ, ਵੱਜੂਗਾ ਆ ਕੇ।
ਹਾਂ,
ਚਲੋ ਮੂਹਰੇ ਟਰੈਕਟਰ ਵੀ ਆ, ਦੇਖਿਓ ਕਿੱਧਰ ਨੂੰ।
ਤੇ ਇੰਨਾ ਜਾਨੀ ਗਲਤ ਚਲਾਉਂਦੇ ਆ ਬਾਈ ਸਾਧਨ ਯਾਰ ਲੋਕ।
ਮਾੜਾ ਮਾੜਾ ਦੇਖ ਦੇਖ ਕੇ ਚੱਲਣਾ ਚਾਹੀਦਾ, ਕਿਉਂਕਿ ਇਹ ਆਪਣੀ ਜ਼ਿੰਦਗੀ ਅਨਮੋਲ ਆ, ਆਪਾਂ ਨੂੰ ਵਾਰ-ਵਾਰ ਥੋੜੀ ਨਾ ਮਿਲਣੀ ਆ।
ਉਹੀ ਤਾਂ ਗੱਲ ਆ ਜੀ। ਹੁਣ ਫੇਰ ਕੰਨ ਨੂੰ ਫੋਨ ਲੱਗਿਆ, ਵੇਖ ਧੌਣ ਟੇਢੀ ਕਰੀ ਵੀ ਆ।
ਹਾਂ, ਦਿਖਾਵਾਂਗੇ, ਇੱਧਰੋਂ ਦਿਸੂਗਾ, ਇੱਧਰੋਂ ਦਿਸੂਗਾ ਮਨਪ੍ਰੀਤ।
ਇੱਕ ਆ ਬਹੁਤ ਭੈੜ ਆ ਮੁੰਡਿਆਂ ਨੂੰ, ਦੋ ਦੋ ਮੋਟਰਸਾਈਕਲ ਇਕੱਠੇ ਬਰੋਬਰ ਜਾਣਗੇ।
ਹੂੰ।
ਹਾਂ, ਪਾਉਣਾ ਤੇਲ।
ਨਹੀਂ, ਫੁੱਲ ਤਾਂ ਹੈਗੀ ਟੈਂਕੀ ਫਿਰ।
ਚਲੋ, ਤੇ ਇਉਂ ਆ ਵੀ ਨਹੀਂ ਲਾਂਘਾ ਹੀ ਨਹੀਂ ਦੇਣਾ। ਤੇ ਕਈ ਦੇਖਿਆ ਰੋਡ ਦੇ, ਮੈਂ ਮੋਟਰਸਾਈਕਲ ਵਾਲੇ ਕੰਨੀ ਤੇ ਨਹੀਂ ਜਾਣਾ, ਵਿਚਾਲੇ ਲੈ ਕੇ ਜਾਣਾ।
ਹੂੰ ਹੂੰ, ਸਹੀ ਗੱਲ ਹੈ। ਇਹਨਾਂ ਨੇ ਵੀ ਰੈਸਟੋਰੈਂਟ ਬਣਾ ਲਿਆ ਹਰਤਾਜ ਵਿਲਾ ਵਾਲਿਆਂ ਨੇ ਵੀ, ਹਨਾ।
ਹਾਂ ਹਾਂਜੀ ਹਾਂ, ਬਸ ਬਣੀ ਜਾਂਦੇ ਆ ਰੈਸਟੋਰੈਂਟ ਤਾਂ। ਤੇ ਚਾਹ ਇੱਕ ਅੰਕਲ ਨੇ ਵੀਡੀਓ ਪਾਈ ਆ ਵੱਡੇ ਆਪਾਂ ਤੋਂ, ਨਾਲ ਆਂਟੀ ਸੀਗੇ, ਉਹ ਕਹਿੰਦੇ ਵੀ ਹਰੇਕ ਬੰਦਾ ਵੀ ਆਹ ਜਿਹੜੇ ਵਿਆਹ ਕਰਦੇ ਆ ਪੈਲਸਾਂ 'ਚ ਵੀ ਇਹਨਾਂ ਤੋਂ ਤੰਗ ਆ, ਖਰਚਾ ਵੀ ਹੁੰਦਾ ਬਹੁਤ ਜ਼ਿਆਦੇ, ਤੇ ਜਿਹੜੇ ਕਹਿੰਦੇ ਭੈਣ ਭਰਾ ਆਉਣ ਵਾਲੇ ਆ, ਖਾਣ ਪੀਣ ਵਾਲੇ ਆ, ਉਹ ਵੀ ਤੰਗ ਆ, ਵੀ ਤਲੀਆਂ ਵਾਂ ਚੀਜ਼ਾਂ ਹੁੰਦੀਆਂ ਹਨਾ।
ਹੂੰ ਹੂੰ। ਸਹੀ ਗੱਲ ਆ, ਸਹੀ ਗੱਲ। ਹੂੰ ਹੂੰ ਸਹੀ। ਹੂੰ ਹੂੰ।
ਤੇ ਹਾਂ, ਉਹ ਕਹਿੰਦੇ ਵੀ ਕੋਈ ਇਹ ਗੱਲ ਤੇ ਬੋਲਦਾ ਹੀ ਨਹੀਂ, ਗੱਲ ਹੀ ਨਹੀਂ ਕਰਦਾ।
ਸਿੰਪਲ ਵਿਆਹ ਕੀਤੇ ਜਾਣ। ਹਾਂ, ਬਾਕੀ ਜਿਹੜੇ ਆਉਂਦੇ ਆ, ਖਾ ਪੀ ਕੇ ਉੱਠ ਜਾਂਦੇ, ਸੌ ਨਕੋਚ ਕੱਢਦਾ, ਸੌ ਕੁਛ ਬੋਲਦਾ, ਸੌ ਕੁਛ ਬੋਲਦਾ।
ਹਾਂਜੀ, ਜੇ ਅਗਲੇ ਨੇ ਭੋਰਾ ਨਰਮ ਕਰਤਾ ਤਾਂ ਕਹਿ ਦੇਣਾ ਵੀ ਯਾਰ ਕਰੇ ਹੀ ਕੁਛ ਨਹੀਂ, ਜੇ ਭੋਰਾ ਤਕੜਾ ਕਰਤਾ ਤਾਂ ਕਹਿ ਦੇਣਾ ਹੈਗੇ ਆ ਪੈਸੇ।
ਹਾਂ, ਕੰਜੂਸੀ ਵਰਤ ਗਿਆ। ਹਾਂ, ਐ ਨਹੀਂ ਦੇਖਣਾ ਵੀ ਧੀ ਦੇ ਪਿਓ ਦੀ ਜੇਬ 'ਚ ਕੀ ਹੈਗਾ ਕੀ ਨਹੀਂ ਹੈਗਾ, ਵੀ ਵਿਚਾਰੇ ਨੇ ਉਹਨੇ ਕਿਵੇਂ ਕੀਤਾ, ਕੀ ਵੇਚਿਆ, ਕੀ ਕਿੱਥੇ ਗਹਿਣੇ ਰੱਖਿਆ, ਇਹ ਨਹੀਂ ਦੇਖਣਾ।
ਹਾਂ ਬਿਲਕੁਲ, ਹਾਂ ਕਿਵੇਂ ਵਿਆਹ ਕਰਿਆ ਹਨਾ।
ਹੂੰ।
ਤੇ ਪਰ ਬਈ ਇਹ ਚਾਹੀਦਾ ਸਿੰਪਲ ਵਿਆਹ ਹੋਣੇ ਚਾਹੀਦੇ ਆ, ਘਰਾਂ 'ਚ ਹੋਣੇ ਚਾਹੀਦੇ ਆ ਹਨਾ, ਹਰੇਕ ਦਾ ਖਰਚਾ ਬਚੇ।
ਸਹੀ ਗੱਲ ਆ, ਸਹੀ ਗੱਲ। ਬਾਕੀ ਮਹਿੰਗਾਈ ਦਾ ਟਾਈਮ ਬਹੁਤ ਹੋ ਗਿਆ ਨਾ।
ਬਹੁਤ ਜ਼ਿਆਦੇ।